ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh T V channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਦਿਉਣ ਤੇ ਜ਼ਿਲ੍ਹਾ ਜਿਹੜਾ ਇਹਨੂੰ ਬਠਿੰਡਾ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਦੋਸਤੋ, ਆਪਾਂ ਕਾਫੀ ਸਮੇਂ ਤੋਂ ਜਿਹੜੀ ਆਪਣੇ ਚੈਨਲ ਤੇ ਵੀਡੀਓ ਪਾ ਰਹੇ ਹਾਂ ਤੇ ਹੁਣ ਆਪਾਂ ਜਿਹੜੀਆਂ ਰੂਟੀਨ ਦੇ ਵਿੱਚ ਵੀਡੀਓ ਫੇਰ ਅਪਲੋਡ ਕਰਿਆ ਕਰਾਂਗੇ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਵੈੜ ਦੇਖ ਰਹੇ ਆ, ਇਹ ਬਾਈ ਦੀ ਵਿਕਾਊ ਹੈ, ਫੋਰ ਸੇਲ ਹੈ। ਚੰਗੇ ਕੱਦ ਕਾਠ 'ਚ ਹੈ, ਚੰਗਾ ਪ੍ਰਿੰਟ ਹੈ, ਮੂੰਹ ਤੋਂ ਚਾਰ ਦੰਦ ਵੱਛੀ ਹੈ ਤੇ ਤੀਹ ਪਲੱਸ ਦੁੱਧ ਦੀ ਜਿਹੜੀ ਵੀਰ ਦੱਸਦਾ ਵੀ ਇਹਦੇ ਤੋਂ ਉਮੀਦ ਕੀਤੀ ਜਾ ਸਕਦੀ ਹੈ। ਜੇ ਕੁਝ ਕੁ ਸਮਾਂ ਜਿਹੜਾ ਇਹਦਾ ਸੂਣ ਦੇ ਵਿੱਚ ਬਾਕੀ ਹੈ, ਕੱਚੀ ਵੈੜ ਹੈ, ਹਜੇ ਅੱਠ ਦਸ ਦਿਨ ਵੀਰ ਦੱਸਦਾ ਵੀ ਡੇਟ ਮੁਤਾਬਕ ਇਹਦੇ ਪੂਰੇ ਹੋਣ 'ਚ ਪਏ ਹੈ। ਸੋਹਣੇ ਮੂੰਹ ਮੱਥੇ ਦੀ ਹੈ, ਪੂਰੀ ਪ੍ਰਿੰਟ ਵਾਲੀ ਜਾਤ ਕੁਆਲਿਟੀ ਵਾਲੀ ਵੈੜ ਹੈ। ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਜਿਹੜਾ ਚਲਾ ਦਿਆਂਗੇ ਤੇ ਐਡਰੈਸ ਤੁਸੀਂ ਇੱਕ ਵਾਰੀ ਫੇਰ ਨੋਟ ਕਰ ਸਕਦੇ ਆ, ਪਿੰਡ ਦਿਉਣ ਤੇ ਜ਼ਿਲ੍ਹਾ ਜਿਹੜਾ ਇਹਨੂੰ ਬਠਿੰਡਾ ਲੱਗਦਾ ਤੇ ਵਪਾਰ ਲਾਈਨ ਦਾ ਬਾਈ ਦਾ ਕੰਮ ਹੈ। ਰੂਟੀਨ ਦੇ ਵਿੱਚ ਚੰਗੀਆਂ ਵੈੜਾਂ ਜਿਹੜੀਆਂ ਇੱਥੇ ਇਸ ਫਾਰਮ ਤੇ ਆਉਂਦੀਆਂ ਤੇ ਜੇ ਕਿਸੇ ਵੀਰ ਦੇ ਪਸੰਦ ਆਵੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ।